ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਇੰਟਰਵਿਊ ਨੂੰ ਗੌਰ ਨਾਲ ਵੇਖਣ ਜਾ ਰਹੇ ਹਾਂ। ਇਹ ਹੈ ਪੰਜਾਬ ਦੇ ਸਾਬਕਾ ਡੀਜੀਪੀ ਸਿੱਧਾਰਥ ਚਟੋਪਾਧਿਆਏ ਦੀ।
ਹਾਂਜੀ, ਇੰਟਰਵਿਊ ਦਾ ਸਿਰਲੇਖ ਹੈ ਮਜੀਠੀਆ ਨਸ਼ਾ ਕੇਸ, ਚਟੋਪਾਧਿਆਏ ਦਾ ਖੁਲਾਸਾ।
ਬਿਲਕੁਲ। ਤੇ ਸਾਰੀ ਗੱਲਬਾਤ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਹੋਏ ਕਥਿਤ ਡਰੱਗ ਕੇਸ ਦੇ ਆਲੇ-ਦੁਆਲੇ ਘੁੰਮਦੀ ਹੈ।
ਆਪਣਾ ਮਕਸਦ ਹੈ ਇਹਦੇ ਮਤਲਬ ਮੁੱਖ ਨੁਕਤੇ ਸਮਝਣਾ, ਕੀ ਦਾਅਵੇ ਕੀਤੇ ਗਏ ਨੇ ਤੇ ਇਹਦਾ ਅਸਰ ਕੀ ਹੋ ਸਕਦਾ ਹੈ।
ਚਲੋ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅ, ਚਟੋਪਾਧਿਆਏ ਕਹਿੰਦੇ ਨੇ ਕਿ ਇਹ ਮਾਮਲਾ ਕੋਈ ਅੱਜ ਦਾ ਨਹੀਂ।
ਹਾਂਜੀ, ਉਹ ਕਹਿੰਦੇ ਨੇ ਕਿ ਇਹ ਤਾਂ ਪੰਦਰਾਂ ਅਠਾਰਾਂ ਸਾਲ ਪੁਰਾਣੀ ਗੱਲ ਹੈ, ਜਦੋਂ ਕਿਸੇ ਹੋਰ ਡਰੱਗ ਕੇਸ ਦੀ ਜਾਂਚ ਚੱਲ ਰਹੀ ਸੀ ਤੇ ਮਜੀਠੀਆ ਦਾ ਨਾਂ ਪਹਿਲੀ ਵਾਰੀ ਉਦੋਂ ਆਇਆ।
ਅੱਛਾ, ਪੰਦਰਾਂ ਅਠਾਰਾਂ ਸਾਲ ਪਹਿਲਾਂ?
ਬਿਲਕੁਲ, ਤੇ ਉਹ ਇਹ ਵੀ ਇਸ਼ਾਰਾ ਕਰਦੇ ਨੇ ਕਿ ਉਸ ਵੇਲੇ ਦੀ ਜਿਹੜੀ ਅਕਾਲੀ ਸਰਕਾਰ ਸੀ, ਉਹਨਾਂ ਦੇ ਅਸਰ ਕਰਕੇ ਮਤਲਬ ਸਬੂਤ ਹੋਣ ਦੇ ਬਾਵਜੂਦ ਵੀ ਗੱਲ ਅੱਗੇ ਨਹੀਂ ਵਧੀ।
ਹੂੰ ਤਾਂ ਇਹ ਗੱਲ ਤਾਂ ਮੌਜੂਦਾ ਕੇਸ ਨੂੰ ਇੱਕ ਵੱਖਰੇ ਹੀ ਐਂਗਲ ਦੇ ਦਿੰਦੀ ਹੈ।
ਸਹੀ ਗੱਲ ਹੈ, ਇਹ ਸਿਰਫ ਇੱਕ ਨਵੀਂ ਐਫ ਆਈ ਆਰ ਨਹੀਂ ਰਹਿ ਜਾਂਦੀ, ਸਗੋਂ ਇੱਕ ਪੁਰਾਣੇ ਦੱਬੇ ਹੋਏ ਮਾਮਲੇ ਨੂੰ ਮੁੜ ਖੋਲ੍ਹਣ ਦਾ ਦਾਅਵਾ ਬਣ ਜਾਂਦੀ ਹੈ।
ਤੇ ਸਬੂਤਾਂ ਬਾਰੇ ਕੀ ਕਹਿੰਦੇ ਨੇ ਉਹ? ਕਿਉਂਕਿ ਸਬੂਤ ਹੀ ਸਭ ਤੋਂ ਅਹਿਮ ਹੁੰਦੇ ਨੇ।
ਦੇਖੋ, ਇੱਥੇ ਉਹ ਇੱਕ ਵੱਡੀ ਗੱਲ ਕਰਦੇ ਨੇ। ਉਹਨਾਂ ਦੱਸਿਆ ਕਿ ਜਿਹੜੀ ਐਸ ਟੀ ਐਫ ਹੈ, ਸਪੈਸ਼ਲ ਟਾਸਕ ਫੋਰਸ, ਉਹਨਾਂ ਨੇ ਮਤਲਬ ਚਟੋਪਾਧਿਆਏ ਦੇ ਕਹਿਣ ਤੇ ਉਹਨਾਂ ਸਬੂਤਾਂ ਦੀ ਪੁਸ਼ਟੀ ਕੀਤੀ।
ਕਿਹੜੇ ਸਬੂਤ?
ਉਹੀ ਜਿਹੜੇ ਪਹਿਲਾਂ ਈਡੀ ਯਾਨੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇਕੱਠੇ ਕੀਤੇ ਸੀ। ਈਡੀ ਤਾਂ ਵਿੱਤੀ ਮਾਮਲੇ ਦੇਖਦੀ ਹੈ ਨਾ।
ਹਾਂਜੀ ਹਾਂਜੀ।
ਸੋ ਉਹ ਜ਼ੋਰ ਦੇ ਕੇ ਕਹਿੰਦੇ ਨੇ ਕਿ ਇਹ ਸਿਰਫ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਰਿਕਾਰਡ ਤੇ ਬਕਾਇਦਾ ਠੋਸ ਦਸਤਾਵੇਜ਼ੀ ਸਬੂਤ ਨੇ।
ਵਾਹ, ਮਤਲਬ ਸਾਬਕਾ ਪੁਲਿਸ ਮੁਖੀ ਵੱਲੋਂ ਇੰਨੇ ਸਪਸ਼ਟ ਸ਼ਬਦਾਂ 'ਚ ਠੋਸ ਦਸਤਾਵੇਜ਼ੀ ਸਬੂਤ, ਇਹ ਤਾਂ ਬਹੁਤ ਵੱਡੀ ਸਟੇਟਮੈਂਟ ਹੈ।
ਹੂੰ ਬਿਲਕੁਲ।
ਪਰ ਜਦੋਂ ਉਹਨਾਂ ਨੇ ਇਹ ਕਾਰਵਾਈ ਕੀਤੀ ਸੀ, ਜਦੋਂ ਡੀਜੀਪੀ ਸਨ ਤੇ ਐਫ ਆਈ ਆਰ ਦਰਜ ਕੀਤੀ, ਉਦੋਂ ਤਾਂ ਇੱਕਦਮ ਸਿਆਸੀ ਤੂਫਾਨ ਆ ਗਿਆ ਸੀ।
ਹੂੰ ਹਾਂਜੀ, ਉਹੀ ਗੱਲ, ਇਸ ਨੂੰ ਸਿੱਧਾ ਸਿੱਧਾ ਸਿਆਸੀ ਬਦਲਾਖੋਰੀ ਕਿਹਾ ਗਿਆ ਸੀ। ਹਾਂ, ਤੇ ਇਹ ਇਲਜ਼ਾਮ ਤਾਂ ਅਕਸਰ ਲੱਗਦਾ ਹੀ ਹੈ ਜਦੋਂ ਕੋਈ ਵੱਡਾ ਨਾਂ ਆਉਂਦਾ ਹੈ। ਪਰ ਚਟੋਪਾਧਿਆਏ ਕਹਿੰਦੇ ਨੇ ਕਿ ਨਹੀਂ, ਇਹ ਉਹਨਾਂ ਦਾ ਪੇਸ਼ੇਵਰ ਫਰਜ਼ ਸੀ, ਕੋਈ ਸਿਆਸੀ ਏਜੰਡਾ ਨਹੀਂ ਸੀ।
ਪਰ ਉਹ ਇੱਕ ਹੋਰ ਗੰਭੀਰ ਮੁੱਦਾ ਵੀ ਚੁੱਕਦੇ ਨੇ ਇਸੇ ਨਾਲ ਜੁੜਿਆ ਹੋਇਆ।
ਹਾਂ, ਉਹ ਹੈ ਜਾਂਚਾਂ ਤੇ ਕਥਿਤ ਸਿਆਸੀ ਦਖਲਅੰਦਾਜ਼ੀ ਦਾ। ਇੰਟਰਵਿਊ 'ਚ ਜ਼ਿਕਰ ਆਉਂਦਾ ਹੈ ਕਿ ਕਿਵੇਂ ਵਿਜੀਲੈਂਸ ਮੁਖੀਆਂ ਜਾਂ ਹੋਰ ਅਫਸਰਾਂ ਦੇ ਤਬਾਦਲੇ ਹੋਏ ਜਾਂ ਮੁਅੱਤਲੀਆਂ ਹੋਈਆਂ।
ਅੱਛਾ।
ਤੇ ਚਟੋਪਾਧਿਆਏ ਤਾਂ ਇੱਥੋਂ ਤੱਕ ਮੰਨਦੇ ਨੇ ਕਿ ਇਸ ਸਾਰੇ ਮਾਮਲੇ ਪਿੱਛੇ ਇੱਕ ਬੜਾ ਸ਼ਕਤੀਸ਼ਾਲੀ, ਕੀ ਕਹਿੰਦੇ ਆ, ਗੱਠਜੋੜ ਕੰਮ ਕਰ ਰਿਹਾ ਹੈ।
ਗੱਠਜੋੜ? ਕਿਹੋ ਜਿਹਾ ਗੱਠਜੋੜ?
ਜਿਸ ਵਿੱਚ ਸਿਆਸਤਦਾਨ, ਪੁਲਿਸ ਵਾਲੇ, ਬਿਊਰੋਕਰੈਟ ਤੇ ਇੱਥੋਂ ਤੱਕ ਕਿ ਮੀਡੀਆ ਵਾਲੇ ਵੀ ਸ਼ਾਮਲ ਹੋ ਸਕਦੇ ਨੇ।
ਇਹ ਤਾਂ ਬਹੁਤ ਹੀ ਮਤਲਬ ਖਤਰਨਾਕ ਇਲਜ਼ਾਮ ਹੈ। ਇਹ ਤਾਂ ਪੂਰੇ ਸਿਸਟਮ ਤੇ ਸਵਾਲ ਖੜਾ ਕਰਦਾ ਹੈ।
ਬਿਲਕੁਲ, ਇਹ ਸਿਰਫ ਇੱਕ ਵਿਅਕਤੀ ਦਾ ਮਾਮਲਾ ਨਹੀਂ ਰਹਿ ਜਾਂਦਾ ਫਿਰ।
ਉਹ ਇੰਟਰਵਿਊ ਵਿੱਚ ਕਾਲੇ ਧਨ ਬਾਰੇ ਵੀ ਗੱਲ ਕਰਦੇ ਨੇ।
ਹਾਂ, ਉਹ ਸਮਝਾਉਂਦੇ ਨੇ ਕਿ ਕਿਵੇਂ ਜਿਹੜਾ ਨਸ਼ਾ ਤਸਕਰੀ ਵਰਗੇ ਕੰਮਾਂ ਤੋਂ ਪੈਸਾ ਆਉਂਦਾ ਹੈ, ਯਾਨੀ ਕਾਲਾ ਧਨ,
ਉਹਨੂੰ ਫਿਰ ਸ਼ੈਲ ਕੰਪਨੀਆਂ ਰਾਹੀਂ, ਯਾਨੀ ਸਿਰਫ ਕਾਗਜ਼ਾਂ 'ਚ ਬਣੀਆਂ ਕੰਪਨੀਆਂ ਰਾਹੀਂ।
ਹਾਂਜੀ, ਉਹਨਾਂ ਰਾਹੀਂ ਘੁਮਾ ਕੇ ਚਿੱਟਾ ਬਣਾ ਲਿਆ ਜਾਂਦਾ, ਜਿਸ ਨੂੰ ਆਪਾਂ ਮਨੀ ਲਾਂਡਰਿੰਗ ਕਹਿੰਦੇ ਆ।
ਠੀਕ।
ਤੇ ਇਹਨੂੰ ਉਹ ਸਿਰਫ ਇੱਕ ਆਰਥਿਕ ਅਪਰਾਧ ਨਹੀਂ ਗਿਣਦੇ, ਚਟੋਪਾਧਿਆਏ ਤਾਂ ਇਸ ਨੂੰ ਸਿੱਧਾ ਰਾਸ਼ਟਰੀ ਸੁਰੱਖਿਆ ਨਾਲ ਜੋੜਦੇ ਨੇ।
ਰਾਸ਼ਟਰੀ ਸੁਰੱਖਿਆ? ਉਹ ਕਿਵੇਂ?
ਉਹਨਾਂ ਦਾ ਤਰਕ ਹੈ ਕਿ ਜਿਹੜਾ ਪੈਸਾ ਨਸ਼ਿਆਂ ਤੋਂ ਆਉਂਦਾ, ਉਹ ਅੱਗੇ ਹਥਿਆਰਾਂ ਲਈ, ਵਿਸਫੋਟਕਾਂ ਲਈ, ਇੱਥੋਂ ਤੱਕ ਕਿ ਜਾਸੂਸੀ ਲਈ ਵੀ ਵਰਤਿਆ ਜਾ ਸਕਦਾ।
ਖਾਸ ਕਰਕੇ ਪੰਜਾਬ ਵਰਗੇ ਸਰਹੱਦੀ ਸੂਬੇ ਲਈ ਤਾਂ ਇਹ ਬਹੁਤ ਹੀ ਗੰਭੀਰ ਗੱਲ ਹੈ।
ਬਿਲਕੁਲ। ਇਸੇ ਲਈ ਉਹ ਬਾਰ-ਬਾਰ ਕਹਿ ਰਹੇ ਨੇ ਕਿ ਸਾਨੂੰ ਇਮਾਨਦਾਰ, ਦਲੇਰ ਅਫਸਰ ਚਾਹੀਦੇ ਨੇ ਜਿਹੜੇ ਬਿਨਾਂ ਕਿਸੇ ਦਬਾਅ ਦੇ ਆਪਣਾ ਕੰਮ ਕਰਨ।
ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਸ ਇੰਟਰਵਿਊ ਤੋਂ ਮੁੱਖ ਗੱਲਾਂ ਕੀ ਨਿਕਲਦੀਆਂ ਨੇ? ਇੱਕ ਤਾਂ ਇਹ ਕਿ ਕੇਸ ਪੁਰਾਣਾ ਹੈ।
ਹਾਂਜੀ, ਤੇ ਇਹਦਾ ਇੱਕ ਪਿਛੋਕੜ ਹੈ।
ਦੂਜਾ, ਠੋਸ ਦਸਤਾਵੇਜ਼ੀ ਸਬੂਤ ਹੋਣ ਦਾ ਦਾਅਵਾ ਹੈ, ਉਹ ਵੀ ਸਾਬਕਾ ਡੀਜੀਪੀ ਵੱਲੋਂ।
ਤੀਜਾ, ਸਿਆਸੀ ਦਖਲ ਦੇ ਇਲਜ਼ਾਮ ਨੇ ਤੇ ਇੱਕ ਵੱਡੇ ਸ਼ਕਤੀਸ਼ਾਲੀ ਨੈਟਵਰਕ ਦਾ ਜ਼ਿਕਰ ਹੈ। ਤੇ ਚੌਥਾ, ਇਸ ਨੂੰ ਸਿਰਫ ਅਪਰਾਧ ਨਹੀਂ, ਸਗੋਂ ਰਾਸ਼ਟਰੀ ਸੁਰੱਖਿਆ ਦੇ ਐਂਗਲ ਤੋਂ ਵੀ ਦੇਖਿਆ ਜਾ ਰਿਹਾ ਹੈ।
ਭਾਵੇਂ ਚੁਣੌਤੀਆਂ ਬਹੁਤ ਨੇ, ਪਰ ਚਟੋਪਾਧਿਆਏ ਨੂੰ ਲੱਗਦਾ ਹੈ ਕਿ ਕੇਸ ਮਜ਼ਬੂਤ ਹੈ ਤੇ ਇਨਸਾਫ ਮਿਲੇਗਾ।
ਹੂੰ ਇਹ ਸਾਰੀਆਂ ਗੱਲਾਂ ਮਤਲਬ ਸਿਰਫ ਇੱਕ ਕੇਸ ਤੱਕ ਸੀਮਿਤ ਨਹੀਂ, ਇਹ ਪੰਜਾਬ ਵਿੱਚ ਕਾਨੂੰਨ ਦੇ ਸ਼ਾਸਨ ਤੇ ਸੰਸਥਾਵਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕਦੀਆਂ ਨੇ।
ਸਹੀ ਗੱਲ ਹੈ।
ਤੇ ਇੱਥੇ ਹੀ ਮਤਲਬ ਇੱਕ ਸਵਾਲ ਰਹਿ ਜਾਂਦਾ ਹੈ ਜਿਸ ਤੇ ਸੋਚਣਾ ਬਣਦਾ ਹੈ।
ਹਾਂ, ਦੱਸੋ।
ਕਿ ਜਦੋਂ ਕਿਸੇ ਕੇਸ ਵਿੱਚ, ਜਿਵੇਂ ਇਸ ਇੰਟਰਵਿਊ 'ਚ ਦਾਅਵਾ ਕੀਤਾ ਗਿਆ ਹੈ, ਇੰਨੇ ਸ਼ਕਤੀਸ਼ਾਲੀ ਲੋਕਾਂ ਦਾ ਗੱਠਜੋੜ ਤੇ ਸਿਆਸੀ ਦਖਲਅੰਦਾਜ਼ੀ ਦੀ ਗੱਲ ਹੋਵੇ, ਤਾਂ ਫਿਰ ਫਿਰ ਅਜਿਹੇ ਹਾਈ ਪ੍ਰੋਫਾਈਲ ਕੇਸਾਂ ਵਿੱਚ ਅਸਲ ਜਵਾਬਦੇਹੀ ਤੇ ਨਿਆਂ ਯਕੀਨੀ ਕਿਵੇਂ ਬਣਾਇਆ ਜਾਵੇ? ਕੀ ਚਾਹੀਦਾ ਅਸਲ ਵਿੱਚ?